ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਰੰਟ ਕਬਜ਼ੇ ਨੂੰ ਲੈ ਕੇ ਤੁਹਾਡੇ ਉਗਰਾਹਾਂ ਜਥੇਬੰਦੀ ਵੱਲੋਂ ਵੱਡਾ ਉਪਰਾਲਾ ਕੀਤਾ ਜਾ ਰਿਹਾ ਰੋਕਣ ਲਈ ਜੀ?
ਇਹ ਜੋ ਇੱਥੋਂ ਦਾ ਵਰੰਟ ਕਬਜ਼ਾ, ਇਹ ਜਿਹੜੀ ਆਪਾਂ ਜ਼ਮੀਨ ਤੇ ਖੜੇ ਆ, ਇਹ ਸੰਘੇੜਾ ਚ ਜ਼ੀਰੋ ਪੁਆਇੰਟ ਵਾਲੀ ਸਾਈਡ ਆ।
ਹੂੰ ਹੂੰ
ਸੋਲਾਂ ਏਕੜ ਇਹ ਜ਼ਮੀਨ ਆ, ਜੋ ਕਿ ਇਹ ਜ਼ਮੀਨ ਪਟੇ ਤੇ ਆ।
ਹਾਂਜੀ।
ਜੋ ਕਿ ਇਹ ਜ਼ਮੀਨ ਦੇ ਕੋਈ ਠਾਕਰ ਦੁਆਰਾ ਪੰਜ ਬੀੜੀ ਇਹ ਡੇਰਾ ਗਾ ਬਰਨਾਲੇ, ਉਹਦੀ ਜ਼ਮੀਨ ਆ ਇਹ।
ਹੂੰ
ਜੋ ਇੱਥੋਂ ਦੇ ਕਾਸ਼ਤਕਾਰ ਆ ਬਾਣੀਏ ਪ੍ਰਕਾਸ਼ ਚੰਦ ਪੁੱਤਰ ਰੋਸ਼ਨ ਲਾਲ, ਰਵਿੰਦਰ ਕੁਮਾਰ ਪੁੱਤਰ ਪ੍ਰਕਾਸ਼ ਚੰਦ ਤੇ ਵਿਨੋਦ ਕੁਮਾਰ ਪੁੱਤਰ ਪ੍ਰਕਾਸ਼ ਚੰਦ, ਉਹ ਲਗਾਤਾਰ ਪੰਦਰਾਂ ਵੀਹ ਸਾਲ ਤੋਂ ਇੱਥੋਂ ਦਾ ਜੋ ਕਿਸਾਨ ਆ ਦਰਸ਼ਨ ਸਿੰਘ ਵੀ ਕੇ ਉਗਰਾਹਾਂ ਪਿੰਡ ਕਮੇਟੀ ਦਾ ਪ੍ਰਧਾਨ ਵੀ ਆ ਸੰਘੇੜਾ ਦਾ, ਉਹਨਾਂ ਕੋਲ ਠੇਕੇ ਤੇ ਆ, ਲਗਾਤਾਰ ਠੇਕਾ ਦਿੰਦੇ ਆ ਰਹੇ ਆ।
ਹਾਂਜੀ।
ਹੁਣ ਵੀ ਠੇਕਾ ਦਿੱਤਾ ਵਾ ਛੇ ਮਹੀਨਿਆਂ ਦਾ। ਤੇ ਇੱਥੋਂ ਦੇ ਜੋ ਦੂਜੀ ਧਿਰ ਆ ਡੇਰੇ ਵਾਲੀ, ਠਾਕਰ ਦਵਾਸ ਦੁਆਰੇ ਵਾਲੀ, ਉਹ ਵਰੰਟ ਕਬਜ਼ਾ ਲੈ ਕੇ ਆਈ ਆ। ਤੇ ਸਾਡੀ ਇਹੀ ਹੈ ਇਹਨਾਂ ਨੂੰ ਗੱਲ, ਪਹਿਲਾਂ ਵੀ ਆਏ ਇੱਕ ਵਾਰ, ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਜਥੇਬੰਦੀ ਦਾ ਵੀ ਤਹਈਆ ਇਹ ਪ੍ਰਣ ਕੀਤਾ ਵਾ ਵੀ ਝੋਨਾ ਅਸੀਂ ਹਰ ਹਾਲਤ ਵੱਢਾਂਗੇ, ਜੋ ਸਾਡਾ ਝੋਨਾ ਗਾ ਅਸੀਂ ਝੋਨੇ 'ਚ ਪੈਰ ਨਹੀਂ ਪਾਉਣ ਦਿੰਦੇ। ਉਸ ਤੋਂ ਬਾਅਦ ਜਦੋਂ ਸਾਡਾ ਝੋਨਾ ਵੱਢਿਆ ਗਿਆ ਤਾਂ ਜੋ ਇੱਥੇ ਕਿਸੇ ਨੇ ਵੀ ਕਬਜ਼ਾ ਕਰਨਾ ਇਹਨਾਂ ਦੋਨੇ ਧਿਰਾਂ 'ਚ ਆਪਸ ਵਿੱਚ ਜਿਵੇਂ ਮਰਜ਼ੀ ਨਿਬੜਨ, ਅਸੀਂ ਇੱਥੇ ਨਹੀਂ ਆਵਾਂਗੇ। ਨਾ ਇਹ ਸਾਡਾ ਜੋ ਕਿ ਪਿੰਡ ਕਮੇਟੀ ਦਾ ਪ੍ਰਧਾਨ ਆ ਪਰਿਵਾਰ ਆ ਦਰਸ਼ਨ ਸਿੰਘ, ਨਾ ਉਹ ਸ਼ਾਮਲ ਹੋਵੇ ਤੇ ਨਾ ਅਸੀਂ ਜਥੇਬੰਦੀ ਸ਼ਾਮਲ ਹੋਈਏ। ਜਿਹਨੇ ਕਬਜ਼ਾ ਕਰਨਾ ਹੁੰਦਾ ਕਰੇ, ਤੇ ਸਾਡਾ ਝੋਨੇ ਦਾ ਮਕਸਦ ਆ ਝੋਨਾ ਅਸੀਂ ਹਰ ਹਾਲਤ ਵੱਢਾਂਗੇ। ਤੇ ਅੱਜ ਵੀ ਪ੍ਰਸ਼ਾਸਨ ਨੂੰ ਕਿਹਾ।
ਅੱਛਾ, ਜਿਵੇਂ ਅ, ਕਿਸਾਨ ਨੂੰ ਇਹਦੇ ਬਾਰੇ ਪਹਿਲਾਂ ਕੋਈ ਨੌਲੇਜ ਨਹੀਂ, ਕੋਈ ਅ, ਮਤਲਬ ਦ- ਦੱਸਿਆ ਗਿਆ ਜੀ?
ਕਿਸਾਨ ਨੂੰ ਕਿਸਾਨ ਨੂੰ ਜੋ ਕਿ ਇਹ ਠਾਕੁਰ ਦੁਆਰੇ ਵਾਲੇ ਨੇ, ਨਾ ਤਾਂ ਕੋਈ ਉਹਨਾਂ ਨੇ ਇਤਲਾਹ ਕੀਤੀ ਆ, ਨਾ ਕੋਈ ਜਿਹੜੇ ਪ੍ਰਕਾਸ਼ ਚੰਦ ਆ, ਨਾ ਕੋਈ ਉਹਨਾਂ ਨੇ ਇਤਲਾਹ ਕੀਤੀ ਆ।
ਹੂੰ ਹੂੰ
ਕਿਉਂਕਿ ਅੱਜ ਦਾ ਜੋ ਦੌਰ ਚੱਲਦਾਗਾ ਉਹ ਬਹੁਤ ਘੱਟ ਚੇਤਨ ਲੋਕ ਨੇ ਜੋ ਸਮਝਦੇ ਨੇ ਇਹਨਾਂ ਦੀਆਂ ਪਾਲਿਸੀਆਂ ਨੀਤੀਆਂ।
ਹੂੰ
ਅਸੀਂ ਤਾਂ ਡੇ- ਡੇਰੇ ਵਾਲਿਆਂ ਨੂੰ ਕਾਰਪੋਰੇਟ ਹੀ ਕਹਿੰਦੇ ਆ, ਜੋ ਕਿ ਲੋਕਾਂ ਦੀਆਂ ਹੜੱਪਾਂ ਹੜੱਪੀ ਬੈਠੇ ਜ਼ਮੀਨਾਂ ਵੱਡੀ ਪੱਧਰ ਤੇ। ਉੱਧਰ ਬਿਆਸ ਵਾਲੇ ਆ, ਕੋਈ ਸਰਸੇ ਵਾਲੇ ਆ, ਕੋਈ ਇਹ ਨਿੱਕੇ ਕਾਰਪੋਰੇਟ ਨੇ, ਜ਼ਮੀਨਾਂ ਲੋਕਾਂ ਦੀਆਂ ਧੜਾ ਧੜ ਇਹ ਦੱਬੀ ਬੈਠੇ ਨੇ, ਮਾਲਕ ਕਹਾਉਂਦੇ ਨੇ।
ਹੂੰ ਹਾਂਜੀ।
ਸਰਕਾਰ ਨੂੰ ਅਸੀਂ ਕਹਿੰਦੇ ਵੀ ਇਹ ਲੋਕਾਂ ਨੂੰ ਜਿਹੜੇ ਕੋਈ ਬੇਜ਼ਮੀਨੇ ਨੇ, ਛੋਟੇ ਕਿਸਾਨ ਆ, ਕੋਈ ਮਜ਼ਦੂਰ ਆ, ਉਹਨਾਂ 'ਚ ਵੰਡਣੀ ਚਾਹੀਦੀ ਹੈ ਇਹ ਜ਼ਮੀਨ। ਲੜਾਈ ਆ ਸਾਡੀ ਤਾਂ ਵੀ ਇਹੋ ਜੋ ਇਹਨਾਂ ਨੂੰ ਪਤਾ ਨਹੀਂ ਸੀ, ਜੇ ਇਹਨਾਂ ਨੂੰ ਚੇਤਨ ਕੀਤਾ ਹੁੰਦਾ ਜਾਂ ਕੋਈ ਠਾਕੁਰ ਦੁਆਰੇ ਵਾਲਿਆਂ ਦਾ ਜਾਂ ਕੋਈ ਉਹ ਦੂਸਰੀ ਧਿਰ ਦਾ ਪ੍ਰਕਾਸ਼ ਚੰਦ ਦਾ, ਤਾਂ ਇੱਥੋਂ ਅਸੀਂ ਵੀ ਕਹਿੰਦੇ ਇਹਨੂੰ ਸਲਾਹ ਹੁੰਦੀ ਸਾਡੀ ਵੀ ਭਰਾਵਾ ਆਪਾਂ ਇਹ ਜ਼ਮੀਨ ਨਾ ਲੈ ਠੇਕੇ ਤੇ, ਕਿਉਂਕਿ ਰੌਲੇ ਵਾਲੀ ਜ਼ਮੀਨ ਆ।
ਹੂੰ
ਕਿਉਂਕਿ ਹਰੇਕ ਨੂੰ ਲਾਲਚ ਆ, ਉਹ ਪ੍ਰਕਾਸ਼ ਚੰਦ ਨੂੰ ਵੀ ਲਾਲਚ ਸੀ ਵੀ ਮੈਨੂੰ ਠੇਕਾ ਹੁੰਦਾਗਾ, ਗਾਹਾਂ ਕੋਈ ਗੱਲਬਾਤ ਹੋਊਗੀ ਜਿਹੋ ਜਿਹੀ ਹੋਊ ਆਪੇ ਨਿਬੜ ਲੈਣਗੇ, ਉਹ ਪਾਸੇ ਆ। ਤੇ ਸਾਡਾ ਵੀ ਫੈਸਲਾ ਗਾ ਵੀ ਇਹ ਝੋਨਾ ਅਸੀਂ ਹਰ ਹਾਲਤ ਵੱਢਾਂਗੇ।
ਲਾਸਟ ਤੇ ਮੰਗ ਕੀ ਹੈ ਤੁਹਾਡੀ ਜੀ?
ਮੰਗ ਇਹੀ ਆ ਵੀ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਝੋਨਾ ਅਸੀਂ ਵੱਢਾਂਗੇ। ਪ੍ਰਸ਼ਾਸਨ ਨੂੰ ਵੀ ਕਹਿਤਾ ਵੀ ਜੇ ਅਸੀਂ ਇਹਦੇ ਲਈ ਸਾਨੂੰ ਕੁਰਬਾਨੀ ਕਿੱਡੀ ਦੇਣੀ ਪਏ, ਚਾਹੇ ਸਾਡੇ ਸਿਰ ਲੱਗ ਜਾਣ, ਜੇ ਉਹ ਪ੍ਰਸ਼ਾਸਨ ਨਹੀਂ ਮੰਨੂਗਾ, ਉਹ ਪਰਿਵਾਰ ਨਹੀਂ।